ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ HF 40116, ਜੋ ਕਿ ਸੈਗ ਕੰਪਨੀ ਦਾ ਬੁੱਲ ਆ, ਜਿਸ ਦਾ ਕਿ ਪੂਰਾ ਨਾਮ ਹੈਗਾ ਜੀ ਐਟਲਸ। ਉਸ ਬੁੱਲ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੱਸ ਦਵਾਂਗੇ ਆਪਾਂ। ਸੋ ਆਪਾਂ ਨੂੰ ਵੀਰ ਭਰਾ ਵੀ ਕਮੈਂਟ ਕਰਕੇ ਕਹਿ ਰਹੇ ਸੀ ਕਿ HF 40116 ਬਾਰੇ ਦੱਸਿਆ ਜਾਵੇ, ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਜੇ ਆਪਾਂ 20 ਲੀਟਰ ਵਾਲੀ ਗਾਂ ਦੇ ਆਪਾਂ HF 40116 ਸੀਮਨ ਭਰਾਉਂਦੇ ਆ ਤਾਂ ਫਸਟ ਲੈਕਟੇਸ਼ਨ ਤੇ ਆਪਾਂ ਨੂੰ ਕਿੰਨਾ ਮਿਲਕ ਪ੍ਰਾਪਤ ਹੋ ਸਕਦਾ ਵਾ। ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਰਿਕੁਐਸਟ ਵੀ ਕਰਦੇ ਹਾਂ ਕਿ ਜਿੱਥੋਂ ਜਿੱਥੋਂ ਵੀਰ ਭਰਾ ਆਪਣੇ ਨਾਲ ਚੈਨਲ ਤੇ ਜੁੜੇ ਹੋਏ ਆ, ਸੋ ਆਪਣੇ ਆਪਣੇ ਏਰੀਏ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਆ। ਸੋ ਆਪਾਂ ਨੂੰ ਪਤਾ ਲੱਗ ਸਕੇ ਕਿ ਕਿਹੜੇ ਕਿਹੜੇ ਏਰੀਏ ਤੱਕ ਆਪਾਂ ਤੁਹਾਡੇ ਨਾਲ ਰਾਬਤਾ ਕਾਇਮ ਕਰ ਰਹੇ ਹਾਂ। ਠੀਕ ਆ ਜੀ। ਸੋ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਦੇਖੋ ਜੀ, ਜੋ ਹੈਗਾ HF 40116, ਇਸ ਦੀ ਮਾਂ ਦਾ ਮਿਲਕ ਰਿਕਾਰਡ ਹੈਗਾ ਜੀ 18,162 ਕਿਲੋਗ੍ਰਾਮ। ਸੋ ਕਾਫੀ ਜ਼ਿਆਦਾ ਹਾਈ ਮਿਲਕ ਰਿਕਾਰਡ ਆ ਰਿਹਾ ਇਸ ਦੀ ਮਾਂ ਦਾ, ਜੋ ਕਿ 60 ਕਿਲੋਗ੍ਰਾਮ ਦੀ ਔਸਤ ਆ ਰਹੀ ਹੈ ਇੱਕ ਦਿਨ ਦੀ। ਸੋ ਕਾਫੀ ਜ਼ਿਆਦਾ ਮਿਲਕ, ਜੋ ਹਾਈ ਮਿਲਕ ਰਿਕਾਰਡ ਦੀ ਬਲੱਡ ਲਾਈਨ ਵਿੱਚ ਉਹ ਆ ਰਿਹਾ ਬੁੱਲ ਐਟਲਸ। ਸੋ ਜੇ ਆਪਾਂ ਇਸ ਦਾ ਦੇਖੀਏ ਜੋ ਅੱਗੇ ਡਾਟਾ ਵਾ, ਮਿਲਕ ਕਰਕੇ ਦੂਗਾ ਪ੍ਰੋਡਿਊਸ ਪਲੱਸ 920 ਕਿਲੋਗ੍ਰਾਮ ਤੇ ਫੈਟ ਹੈਗੀ ਆ ਪਲੱਸ 74 kg। ਤੇ ਜੇ ਆਪਾਂ TPI ਦੀ ਗੱਲ ਕਰੀਏ, TPI score ਹੈਗਾ ਇਸ ਬੁੱਲ ਦਾ 2445। ਸੋ ਜੇ ਇਸ ਬੁੱਲ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਇਸ ਦਾ ਲਗਭਗ ਹੋ ਸਕਦਾ ਜੀ 1200 ਤੋਂ 1500 ਦੇ ਵਿਚਕਾਰ ਸੈਕਸਡ ਸੀਮਨ ਦਾ ਪ੍ਰਾਈਸ। ਠੀਕ ਆ ਜੀ। ਸੋ ਜੇ ਆਪਾਂ ਇਸ ਤੋਂ ਅੱਗੇ ਦੇਖੀਏ, ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਜਿਸ ਵਿੱਚ ਇਸ ਦੀ ਪ੍ਰੋਡਕਟਿਵ ਲਾਈਫ ਹੋ ਗਈ ਜੀ ਪਲੱਸ 4.5 ਮੰਥ, ਮਤਲਬ ਕਿ 4.5 ਮਹੀਨੇ। ਸੋ ਕਾਫੀ ਵਧੀਆ ਪ੍ਰੋਡਕਟਿਵ ਲਾਈਫ ਆ ਰਹੀ ਹੈ ਇਸ ਬੁੱਲ ਦੀ। ਤੇ ਜੋ ਹੈਗਾ ਸੋਮੈਟਿਕ ਸੈੱਲ ਸਕੋਰ, ਉਹ ਹੈਗਾ ਜੀ 2.77 ਤੇ DPR ਹੈਗਾ ਇਸ ਦਾ ਪਲੱਸ 0.5। ਜੋ ਇੱਕ ਆਪਾਂ ਨੂੰ ਨੈਗੇਟਿਵ ਪੁਆਇੰਟ ਇਸ ਬੁੱਲ ਵਿੱਚ ਦਿਖਾਈ ਦੇ ਰਿਹਾ, ਉਹ ਹੈਗਾ ਜੀ HCR ਤੇ CCR। HCR heifer conception rate ਹੋ ਗਿਆ ਤੇ ਕਾਓ ਕਨਸੈਪਸ਼ਨ ਰੇਟ ਹੋ ਗਿਆ CCR, ਜੋ ਕਿ -2.7 ਤੇ -0.6। CCR ਤਾਂ ਫਿਰ ਵੀ ਚਲੋ ਠੀਕ ਆ, HCR ਕਾਫੀ ਜ਼ਿਆਦਾ ਮਾਈਨਸ ਵਿੱਚ ਜਾ ਰਿਹਾ ਇਸ ਬੁੱਲ ਦਾ। ਠੀਕ ਆ ਜੀ। ਸੋ ਜੇ ਆਪਾਂ ਇਸ ਤੋਂ ਅੱਗੇ ਗੱਲ ਕਰੀਏ ਕਨਫਰਮੇਸ਼ਨ ਦੀ, ਜਿਸ ਵਿੱਚ ਸਭ ਤੋਂ ਪਹਿਲਾਂ ਅਡਰ ਦਾ ਸਕੋਰ ਹੋ ਗਿਆ ਜੀ ਪਲੱਸ 0.52 ਤੇ ਬਾਡੀ weight ਹੋ ਗਿਆ -0.93 ਤੇ ਇੱਕ ਇਸ ਦਾ ਜੋ ਨੈਗੇਟਿਵ ਪੁਆਇੰਟ ਜਾ ਰਿਹਾ, ਉਹ ਹੈਗਾ ਜੀ ਪੀਟੈਟ ਸਕੋਰ। ਪੀਟੈਟ ਸਕੋਰ ਤੁਸੀਂ ਦੇਖ ਸਕਦੇ ਹੋ, ਉਹ ਹੈਗਾ -0.32। ਹੁਣ ਜੇ ਪੀਟੈਟ ਸਕੋਰ ਕੀ ਹੁੰਦਾ, ਪੀਟੈਟ ਸਕੋਰ ਦੀ ਆਪਾਂ ਗੱਲ ਕਰਦੇ ਹਾਂ। ਪੀਟੈਟ ਸਕੋਰ ਇਹ ਦੱਸਦਾ ਵਾ ਜੋ ਇਹ ਬੁੱਲ ਦੀਆਂ ਵੀ ਧੀਆਂ ਹੋਣਗੀਆਂ ਅੱਗੇ, ਉਹਨਾਂ ਦੀ ਬਾਡੀ, ਜੋ ਬਾਡੀ ਦੀ ਬਣਤਰ ਹੋਊਗੀ, ਸਰੀਰ ਦਾ ਢਾਂਚਾ, ਉਹ ਕਿਵੇਂ ਚੰਗਾ ਹੋ ਸਕਦਾ ਜਾਂ ਮਾੜਾ ਹੋ ਸਕਦਾ। ਜੇ ਪੀਟੈਟ ਸਕੋਰ 0 ਆ ਰਿਹਾ ਵਾ ਤਾਂ ਉਹ ਹੈਗਾ ਜੀ ਔਸਤ ਪੀਟੈਟ ਸਕੋਰ। ਜੇ ਉਹ ਪੋਜ਼ੀਟਿਵ ਵਿੱਚ ਜਾ ਰਿਹਾ ਵਾ, ਜਿਵੇਂ ਪਲੱਸ 1.5 ਜਾਂ 1 ਜਾਂ 2 ਲਾ ਲਓ ਪਲੱਸ, ਤਾਂ ਉਸ ਦੀਆਂ ਜੋ ਧੀਆਂ ਦੀਆਂ ਬਣਤਰ ਬਹੁਤ ਵਧੀਆ ਸੋਹਣੀ ਹੋਊਗੀ, ਚੰਗਾ ਉਸ ਦਾ ਲੇਵਾ ਹੋਊ ਦੇਖਣ ਨੂੰ, ਪੈਰਾਂ ਦਾ ਸਕੋਰ, ਪੈਰਾਂ ਦੀ ਬਣਾਵਟ ਬਹੁਤ ਵਧੀਆ ਹੋਊਗੀ ਤੇ ਉਸ ਦਾ ਜੋ ਬਾਡੀ ਬੈਲੈਂਸ ਹੋਊਗਾ ਉਸਦਾ ਸਰੀਰ ਦਾ, ਠੀਕ ਹੈ ਜੀ, ਬੈਕ ਸਾਈਡ ਤੋਂ ਜਿਵੇਂ ਕਈਆਂ ਆਪਾਂ ਗਾਈਆਂ ਦੇਖਦੇ ਹਾਂ ਬਾਡੀ ਬੈਲੈਂਸ ਸਹੀ ਨਹੀਂ ਹੁੰਦਾ। ਜੇ ਆਪਣਾ ਪੀਟੈਟ ਸਕੋਰ ਪਲੱਸ ਵਿੱਚ ਜਾਊਗਾ, ਉਸਦਾ ਬਾਡੀ ਬੈਲੈਂਸ ਵਧੀਆ ਹੋਊਗਾ ਤੇ ਜੇ ਇਹ ਨੈਗੇਟਿਵ ਵਿੱਚ ਜਾਊਗਾ, ਜਿਵੇਂ -0.50, -1, ਜਿੰਨਾ ਵੀ ਨੈਗੇਟਿਵ ਵਿੱਚ ਜਾਊਗਾ, ਤਾਂ ਇਸ ਦੀ ਜੋ ਬਣਤਰ ਹੋਊਗੀ ਸਰੀਰ ਦੀ, ਉਹ ਉਨੀ ਕਮਜ਼ੋਰ ਹੋਊਗੀ, ਬਾਡੀ ਦਾ ਜਿਹੜਾ ਉੱਪਰਲਾ ਹਿੱਸਾ ਉਹ ਕਮਜ਼ੋਰ ਦਿਖਾਈ ਦੇ ਸਕਦਾ। ਠੀਕ ਹੈ ਜੀ। ਸੋ ਇਸ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਸ਼ਾਮਲ ਹੁੰਦੀਆਂ ਪੀਕ ਟੈਟ ਵਿੱਚ? ਜਿਸ ਵਿੱਚ ਅਡਰ ਹੋ ਗਿਆ, ਥਣਾਂ ਦੀ ਬਣਤਰ, ਫੀਟ ਐਂਡ ਲੈਗ, ਪੈਰਾਂ ਦਾ ਸਕੋਰ ਹੋ ਗਿਆ, ਠੀਕ ਹੈ ਜੀ, ਤੇ ਬੋਡੀ ਸਟਰਕਚਰ, ਜਿਸ ਵਿੱਚ ਢਾਂਚਾ ਹੋ ਗਿਆ, ਬੋਡੀ ਦੀ ਚੌੜਾਈ ਹੋ ਗਈ ਤੇ ਬੋਡੀ ਦੀ ਗਹਿਰਾਈ ਹੋ ਗਈ। ਸੋ ਜਿੰਨਾ ਪੀਕ ਟੈਟ ਸਕੋਰ ਚੰਗਾ ਹੋਊਗਾ, ਓਨਾ ਉਸ ਨੂੰ ਦੇਖਣ ਵਿੱਚ ਆਪਾਂ ਨੂੰ ਸ਼ਾਨਦਾਰ ਲੱਗੂਗਾ, ਸੁੰਦਰ ਬਣਤਰ ਹੋਊਗੀ। ਜਿੰਨਾ ਉਹ ਨੈਗੇਟਿਵ ਵਿੱਚ ਜਾਊਗਾ, ਓਨਾ ਹੀ ਆਪਾਂ ਨੂੰ ਉਸਦੀ ਪੈਰਾਂ ਦੀ ਬਣਤਰ ਜਾਂ ਉਸਦਾ ਸਰੀਰ ਦਾ ਢਾਂਚਾ ਕਮਜ਼ੋਰ ਦਿਖਾਈ ਦਊਗਾ, ਠੀਕ ਹੈ ਜੀ। ਇਹ ਹੋ ਗਈ ਪੀਕ ਟੈਟ ਸਕੋਰ ਦੀ ਪੂਰੀ ਜਾਣਕਾਰੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਐਟਲਸ ਬੁੱਲ ਦਾ ਜੇ ਆਪਾਂ ਸੀਮਨ ਭਰਾਉਂਦੇ ਆ 20 ਲੀਟਰ ਵਾਲੀ ਗਾਂ ਦੇ, ਤਾਂ ਫਸਟ ਲੈਕਟੇਸ਼ਨ ਤੇ ਕਿੰਨਾ ਮਿਲਕ ਆਪਾਂ ਨੂੰ ਮਿਲ ਸਕਦਾ? ਸੋ ਸਭ ਤੋਂ ਪਹਿਲਾਂ ਦੇਖੋ ਜੀ, ਪਲੱਸ 920 kg milk, ਜੋ ਕਿ 11,967 ਆਪਾਂ ਇਸ ਦੀ 26,328 ਦੇ ਇਹਦੇ ਪੌਂਡ ਹੁੰਦੇ ਸਾਰੇ 305 ਦਿਨਾਂ ਦੇ, ਉਸ ਨੂੰ ਆਪਾਂ 2.2 ਡਿਵਾਈਡ ਕਰਕੇ 11,967 ਕਿਲੋਗ੍ਰਾਮ ਦੀ ਔਸਤ ਆ ਗਈ 305 ਦਿਨਾਂ ਦੀ, ਜਿਸ ਵਿੱਚ ਆਪਾਂ 920 ਐਡ ਕਰਕੇ 305 ਤੇ ਡਿਵਾਈਡ ਕਰਨਾ, ਜੋ ਕਿ 42.25 ਕਿਲੋਗ੍ਰਾਮ ਦੀ ਔਸਤ ਆ ਗਈ ਇੱਕ ਦਿਨ ਦੀ। ਸੋ 42.25 ਨੂੰ ਆਪਾਂ 0.85 ਦੇ ਗੁਣਾ ਕਰਨਾ, ਕਿਉਂਕਿ ਰਿਲਾਇਬਿਲਟੀ 0.85 ਆ। ਸੋ ਆਪਣੀ ਔਸਤ ਆ ਜਾਂਦੀ ਹੈ ਜੀ 35.91 ਕਿਲੋਗ੍ਰਾਮ ਇੱਕ ਦਿਨ ਦੀ। ਸੋ 20 ਪਲੱਸ 35.91 ਡਿਵਾਈਡ ਬਾਈ 2, ਸੋ ਆਪਾਂ ਨੂੰ ਕਿੰਨੀ ਆ ਗਈ? 27.955 ਕਿਲੋਗ੍ਰਾਮ ਦੀ ਔਸਤ ਆ ਗਈ ਜੀ ਇੱਕ ਦਿਨ ਦੀ, ਜੋ ਕਿ ਐਟਲਸ ਬੁੱਲ ਦੀਆਂ ਹੀਫਰਸ ਫਸਟ ਲੈਕਟੇਸ਼ਨ ਤੇ ਆਪਾਂ ਨੂੰ ਦੇ ਸਕਦੀਆਂ, ਜੇ ਆਪਾਂ 20 ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ ਆ, ਜੋ ਕਿ ਹੋ ਗਈ ਜੀ 27.95 ਕਿਲੋਗ੍ਰਾਮ। ਸੋ ਕਾਫੀ ਵਧੀਆ ਜੰਪ ਆਪਾਂ ਨੂੰ ਅੱਗੇ ਦਿਖਾਈ ਦੇ ਸਕਦਾ ਵਾ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ H45116। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।